ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਕੋਲ ਪੁੱਜੀਆਂ ਸ਼ਿਕਾਇਤਾਂ ਬਾਬਤ ਸੁਣਵਾਈ ਕਰਨ ਲਈ ਕਮਿਸ਼ਨ ਦੇ ਮੈਂਬਰ ਚੰਦਰੇਸ਼ਵਰ ਸਿੰਘ ਮੋਹੀ ਨੇ ਅੱਜ ਇੱਥੇ ਬੱਚਤ ਭਵਨ ਵਿਖੇ ਜ਼ਿਲ੍ਹੇ ਨਾਲ ਸੰਬੰਧਿਤ ਵੱਖ-ਵੱਖ ਮਾਮਲਿਆਂ ਦੀ ਸੁਣਵਾਈ ਕੀਤੀ। ਲੋਕਾਂ ਦੀਆਂ ਮੁਸ਼ਕਲਾਂ ਦਾ ਮੌਕੇ ਉੱਤੇ ਹੀ ਨਿਪਟਾਰਾ ਕੀਤਾ ਅਤੇ ਕਈ ਮਾਮਲਿਆਂ ਤੇ ਨਿਪਟਾਰੇ ਲਈ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਵੀ ਦਿੱਤੇ। ਐਸਸੀ ਕਮਿਸ਼ਨ ਮੈਂਬਰ ਚੰਦਰੇਸ਼ਵਰ ਸਿੰਘ ਸੋਹੀ ਨੇ ਵੱਖ-ਵੱਖ ਸ਼ਿਕਾਇਤਾਂ ਦੀ ਸੁਣਵਾਈਆਂ ਕਰਦੇ ਸਬੰਧਤ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਕਿ ਨਿਆਂ ਪ੍ਰਬੰਧ ਅਜਿਹੇ ਪੁਖਤਾ ਕੀਤੇ ਜਾਣਗੇ, ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਕਿਸੇ ਵੀ ਵਿਅਕਤੀ ਨੂੰ ਨਿਆਂ ਲੈਣ ਲਈ ਕਮਿਸ਼ਨ ਤੱਕ ਜਾਣ ਦੀ ਲੋੜ ਨਹੀਂ ਪਵੇਗੀ।
ਅੱਜ ਸਾਡੇ ਕਮਿਸ਼ਨ ਵੱਲੋਂ ਅ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਦੌਰਾ ਕੀਤਾ ਗਿਆ। ਪਹਿਲਾਂ ਅਸੀਂ ਅਮਲੋਹ ਗਏ ਸੀਗੇ ਤੇ ਅੱਜ ਅਸੀਂ ਬੱਚਤ ਭਵਨ ਆਏ ਹਾਂ ਤੇ ਕਈ ਕੰਪਲੇਂਟ ਸੀਗੀਆਂ ਜੋ ਕਿ ਪੂਰੇ ਮੌਕੇ ਤੇ ਸ਼ਿਕਾਇਤਕਰਤਾ ਵੀ ਹੈ ਨੇ, ਪ੍ਰਸ਼ਾਸਨ ਵੀ ਸਾਰਾ ਹੈ ਤੇ ਮੌਕੇ ਤੇ ਨਿਪਟਾਰਾ ਕਰਨ ਦੀ ਪੂਰਨ ਕੋਸ਼ਿਸ਼ ਕੀਤੀ ਗਈ ਹੈ ਤੇ ਕਈ ਹੋਈਆਂ ਵੀ ਨੇ, ਕਈਆਂ ਆਲਰੇਡੀ ਫਾਈਲ ਹੋ ਚੁੱਕੀ ਸੀ, ਉਹਨਾਂ ਦੀ ਰਿਪੋਰਟਾਂ ਲੈ ਲਈਆਂ ਨੇ ਤੇ ਨਾਲ ਹੀ ਕਈ ਕੇਸਿਸ ਇੰਸਟਰਕਸ਼ਨ ਦੇ ਕੇ ਕੰਸਰਨਡ ਆਫੀਸਰਸ ਨੂੰ ਅਸੀਂ ਕਮਿਸ਼ਨ ਦਫ਼ਤਰ ਪਰਸਨਲ ਹੀਅਰਿੰਗ ਤੇ ਬੁਲਾਇਆ ਗਿਆ। ਤੇ ਸਾਡੀ ਪੰਜਾਬ ਗਵਰਨਮੈਂਟ ਤੇ ਕਮਿਸ਼ਨ ਦੀ ਇਹੀ ਸੋਚ ਹੈ ਕਿ ਲੋਕਾਂ 'ਚ ਵੱਧ ਤੋਂ ਵੱਧ ਜਾ ਕੇ, ਜ਼ਿਲ੍ਹਿਆਂ 'ਚ ਜਾ ਕੇ ਅਸੀਂ ਕੰਪਲੇਂਟ ਦਾ ਨਿਪਟਾਰਾ ਕੀਤਾ ਜਾਵੇ ਤਾਂ ਕਿ ਅਤੇ ਨਾਲ ਹੀ ਜੋ ਐਸਸੀ ਭਾਈਚਾਰੇ ਨੂੰ ਸਹੂਲਤਾਂ ਨੇ ਜਾਂ ਉਹਨਾਂ ਦੇ ਰਾਈਟਸ ਨੇ, ਉਹਦੇ ਲਈ ਅਵੇਅਰ ਵੀ ਕੀਤਾ ਜਾਵੇ।